ਹਾਂਜੀ, ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਚੈਨਲ ਤੇ, ਛੋਟੇ ਵੱਡੇ ਵੀਰਾਂ ਦਾ। ਆਪਾਂ ਅੱਜ ਵੀਡੀਓ ਲੈ ਕੇ ਆਏ ਆ ਜੀ ਟਰਬੋ ਬਾਰੇ। ਬੇਸਿਕ ਜੀ ਤੁਹਾਨੂੰ ਜਾਣਕਾਰੀ ਦੇਣੀ ਹੈ ਟਰਬੋ ਬਾਰੇ ਵੀ ਕਿਹੜੇ ਸੰਨ 'ਚ ਇਹਨੂੰ ਯੂਜ਼ ਕਰਿਆ ਗਿਆ, ਕਿਵੇਂ ਖੋਜ ਹੋਈ ਇਹਦੀ ਤੇ ਇਹਦੀ ਵਰਤੋਂ ਕੀ ਆ, ਕਿਵੇਂ ਕੰਮ ਕਰਦੀ ਆ ਟਰੈਕਟਰ ਤੇ, ਕੁਝ ਕੁ ਬੇਸਿਕ ਜਿਹੇ ਪੁਆਇੰਟ ਆਪਾਂ। ਤੇ ਚਲੋ ਜੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆ ਗਿਆ ਜੀ ਇਹਦਾ ਟਰਬੋ ਦੀ ਪਹਿਲੀ ਵਾਰ ਵਰਤੋਂ ਕਰੀ ਗਈ ਸੀ ਉੱਨੀ ਸੌ ਪੰਜ ਚ ਡੀਜ਼ਲ ਇੰਜਨ ਦੇ ਵਿੱਚ। ਇਹਦੀ ਡੀਜ਼ਲ ਇੰਜਨ ਵਿੱਚ ਵਰਤੋਂ ਕਰੀ ਗਈ ਸੀ। ਇਹਦੀ ਖੋਜ ਵੀ ਜਾਣੀ ਉਸ ਤੋਂ ਪਹਿਲਾਂ ਮੈਨੂੰ ਲੱਗਦਾ ਵੀ ਜੇ ਮੈਂ ਨਾ ਗਲਤ ਹੋਵਾਂ ਤਾਂ ਸੁਪਰ ਚਾਰਜਰ ਮੈਨੂੰ ਲੱਗਦਾ ਇਨਵੈਂਟ ਹੋ ਗਿਆ ਸੀ, ਵੀ ਜਾਣੀ ਉਹਦੀ ਕਾਢ ਹੋ ਗਈ ਸੀ ਸੁਪਰ ਚਾਰਜਰ ਦੀ। ਤੇ ਉਹਦਾ ਜਾਣੀ ਵੀ ਇੱਕ ਇਹ ਸੀ ਵੀ ਉਹ ਇੰਜਣ ਦੇ ਨਾਲ ਹੀ ਚੱਲ ਸਕਦਾ ਸੀ, ਬੈਲਟ ਤੇ, ਉਹ ਆਪਦੇ ਆਪ ਨਹੀਂ ਸੀ ਚੱਲ ਸਕਦਾ, ਵੀ ਜਾਣੀ ਐਨਰਜੀ ਉਹਨੂੰ ਦੇਣੀ ਓ ਪੈਂਦੀ ਸੀ ਬੈਲਟ ਰਾਹੀਂ। ਇੰਜੀਨੀਅਰ ਇਹ ਚਾਹੁੰਦੇ ਸੀ ਵੀ ਟਰਬੋ ਆਪਦੇ ਆਪ ਚੱਲੇ, ਵੀ ਜਾਣੀ ਪੱਖੀ ਕਿਸੇ ਨਾ ਕਿਸੇ ਹਿਸਾਬ ਨਾਲ ਵੀ ਵੀ ਕਿਸੇ ਤਰੀਕੇ ਨਾਲ ਇਹੋ ਜਿਹੀ ਐਨਰਜੀ ਦਿੱਤੀ ਜਾਵੇ ਵੀ ਵੀ ਆਪਾਂ ਨੂੰ ਵੀ ਲਹਿਦਾ ਕੁਝ ਵੀ ਨਾ ਲਾਉਣਾ ਪਵੇ। ਸੋ ਉਹਦੇ ਕਰਕੇ ਇਹ ਕਾਢ ਹੋਈ ਸੀ ਵੀ ਧੂਏ ਤੋਂ ਧੂਏ ਤੋਂ ਕੰਮ ਲਿਆ ਜਾਵੇ, ਐਗਜ਼ੌਸਟ ਤੋਂ, ਕਿਉਂਕਿ ਐਗਜ਼ੌਸਟ ਗੈਸੇਜ ਤਾਂ ਵੀ ਵੇਸਟ ਹੀ ਹੁੰਦੀਆਂ, ਤਾਂ ਇਹ ਤਾਂ ਵੇਸਟ ਹੀ ਜਾਂਦੀਆਂ। ਫਿਰ ਉਹਦਾ ਕਰਕੇ ਇਹਦੀ ਕਾਢ ਜਾਣੀ ਔਖੀ ਹੋਈ ਸੀ। ਆਪਾਂ ਨੂੰ ਦੇਖਣ ਨੂੰ ਲੱਗਦਾ ਹੁੰਦਾ ਵੀ ਇਹ ਚੀਜ਼ ਵੀ ਇਹਤੇ ਕੀ ਮੱਥਾ ਵੱਜਿਆ ਹੋਣਾ ਯਾਰ, ਵੀ ਮਿੰਟ 'ਚ ਬਣਾਤੀ ਹੋਣੀ, ਪਰ ਨਹੀਂ ਵੀਰੋ, ਐਂ ਨਹੀਂ ਹੁੰਦਾ। ਇਹ ਬਹੁਤ ਇੰਜੀਨੀਅਰਿੰਗ ਲੱਗਦੀ ਆ, ਕਈ ਕੁਝ ਦੇਖਣਾ ਪੈਂਦਾ, ਸੋਚਣਾ ਪੈਂਦਾ, ਬਹੁਤ ਸਾਲਾਂ ਦੀ ਮਿਹਨਤ ਹੁੰਦੀ ਆ ਇਹ। ਠੀਕ ਆ ਜੀ, ਇਹ ਆਪਣਾ ਇੱਕ ਪੁਆਇੰਟ ਹੋ ਗਿਆ। ਦੂਜਾ ਪੁਆਇੰਟ ਆ ਗਿਆ ਜੀ ਆਪਣਾ ਵੀ ਟਰਬੋ ਜਦ ਆਪਾਂ ਲਾਉਂਦੇ ਆ, ਇਹ ਹੀਟ ਪ੍ਰੋਡਿਊਸ ਕਰਦਾ। ਹੀਟ ਪ੍ਰੋਡਿਊਸ ਕਿਵੇਂ ਕਰਦਾ? ਇਹਨੇ ਜਦ ਹਵਾ ਖਿੱਚਣੀ ਆ ਉਧਰੋਂ, ਜਦ ਇਹਦੀ ਟਰਬਾਈਨ 'ਚ ਘੁੰਮਣੀ ਆ ਹਵਾ, ਕਿਉਂਕਿ ਉੱਥੇ ਕੰਪਰੈਸ ਹੋ ਜਾਣੀ ਆ, ਇਹਨੇ ਧੱਕ ਕੇ ਵਿੱਚ ਮਾਰਨੀ ਆ ਹਵਾ। ਉਹਦਾ ਕਰਕੇ ਕੀ ਹੁੰਦਾ ਵੀ ਟੈਂਪਰੇਚਰ ਵੱਧ ਜਾਂਦਾ। ਟੈਂਪਰੇਚਰ ਵਧਣ ਦੇ ਕਾਰਨ ਹੀ ਮੂਹਰੇ ਇੰਟਰਕੂਲਰ ਲਾਇਆ ਜਾਂਦਾ। ਇੰਟਰਕੂਲਰ ਦਾ ਕੰਮ ਇਹੀ ਹੈ ਵੀ ਉਹਨੇ ਹਵਾ ਠੰਡੀ ਕਰਕੇ ਦੇਣੀ ਆ, ਰੇਡੀਏਟਰ ਹੀ ਮੰਨ ਲਓ ਦੂਜਾ, ਵੀ ਉਹਨੇ ਹਵਾ ਠੰਡੀ ਕਰਕੇ ਦੇਣੀ ਆ। ਠੰਡੀ ਹਵਾ ਦੀ ਡੈਂਸਿਟੀ ਮੰਨ ਲਓ ਵੀ ਮਾਤਰਾ ਘਟ ਜਾਂਦੀ ਆ। ਜੇ ਹਵਾ ਠੰਡੀ ਆ ਤਾਂ ਮੁੱਠੀ 'ਚ ਆ ਜੂਗੀ, ਜੇ ਗਰਮ ਆ ਤਾਂ ਲਾ ਲਓ ਵੀ ਬੱਠਲ ਜਿੰਨੀ ਜਗ੍ਹਾ 'ਚ ਫੈਲ ਜੂਗੀ ਇਹ। ਇਹਦਾ ਆਹੀ ਕਨਸੈਪਟ ਆ। ਤੇ ਇਹ ਹਮੇਸ਼ਾ ਠੰਡੀ ਹਵਾ ਨੂੰ ਹੀ ਅੱਗ ਬਰਨਿੰਗ ਵਧੀਆ ਹੁੰਦੀ ਹੁੰਦੀ ਆ, ਕੁਆਲਿਟੀ ਵਧੀਆ ਬਰਨਿੰਗ ਦੀ ਬਣਦੀ ਹੁੰਦੀ ਆ, ਵੀ ਜਾਣੀ ਭਾਫ ਵੱਜੀ ਉਧਰੋਂ ਦਾ ਉਧਰ ਆਪਣੀ ਏਅਰ ਠੰਡੀ ਆ, ਉਹਦੇ ਨਾਲ ਪਰਫਾਰਮੈਂਸ ਇੰਨੀ ਕੁ ਜ਼ਿਆਦਾ ਵਧੀਆ ਬਣਦੀ ਆ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਹੁਣ ਨਵੇਂ ਟਰੈਕਟਰਾਂ 'ਚ। ਠੀਕ ਆ ਜੀ, ਇੱਕ ਇਹ ਹੋ ਗਿਆ। ਦੂਜਾ ਆ ਗਿਆ ਜੀ ਆਪਣਾ ਟਰਬੋ ਤੇਲ ਖਰਚਾ ਘਟਾਉਂਦਾ ਹੈ। ਦੇਖੋ ਜੀ, ਜਿਵੇਂ ਹਾਲੈਂਡ ਆ ਗਿਆ, ਆਪਾਂ ਇਹਦੇ ਤੇ ਲਾਇਆ, ਇਹਨੇ ਤੇਲ ਖਰਚਾ ਘਟਾਇਆ। ਜੌਂਡੀਅਰ ਤੇ ਲਾਏ ਸੀ ਆਪਾਂ, ਉਹਦੇ ਤੇ ਵੀ ਘਟਾਇਆ। ਸੋ ਕਈ ਇੰਜਣ ਕੀ ਹੁੰਦੇ, ਜਿਵੇਂ ਹੁਣ ਪਚਵੰਜਾ ਅੱਠ ਸੌ ਪਚਵੰਜਾ, ਉਹਨੂੰ ਲੋੜ ਹੀ ਨਹੀਂ ਪੈਂਦੀ ਟਰਬੋ ਦੀ। ਉਹਨੂੰ ਕਿਉਂ ਨਹੀਂ ਲੋੜ ਪੈਂਦੀ? ਉਹ ਘੱਟ ਰੇਟਡ ਆਰਪੀਐਮ ਆ, ਉਹ ਘੱਟ ਆਰਪੀਐਮ ਤੇ ਚੱਲਦਾ, ਸੌਰੀ।
ਉਹ ਲੰਬੀ ਸਟ੍ਰੋਕ ਵਾਲਾ ਇੰਜਣ ਸਲੋ ਸਪੀਡ ਤੇ ਚੱਲਣਾ ਉਹਨੇ, ਆਪਣੇ ਸਾਰੇ ਇੰਪਲੀਮੈਂਟ ਕੰਮ ਕਰਦੇ ਆ ਜੀ ਸਤਾਰਾਂ ਅਠਾਰਾਂ ਸੌ ਤੇ, ਸੋ ਉਹਦੇ ਤੇ ਲੋੜ ਹੀ ਨਹੀਂ ਪੈਂਦੀ, ਉਹਨੇ ਵੈਸੇ ਨਹੀਂ ਚੱਕਰ ਤੋੜਨੇ। ਸੋ ਕਈ ਮੈਂ ਕੰਬਾਈਨਾਂ ਵਾਲੇ ਵੀ ਵੀਰ ਦੇਖੇ ਆ ਵੀ ਟਰਬੋ ਲਾ ਕੇ ਸਿੱਟ ਦਿੰਦੇ, ਸਾਡੇ ਬੰਦਿਆਂ ਨੇ ਲਾ ਕੇ ਸਿੱਟਦਾ ਸੀ। ਉਹਦਾ ਰੀਜ਼ਨ ਇਹੀ ਆ ਵੀ ਪਹਿਲਾਂ ਹੀ ਓਵਰ ਪਾਵਰ ਹੁੰਦਾ ਇੰਜਣ। ਜੇ ਤਾਂ ਅੰਡਰ ਪਾਵਰ ਆਪਾਂ ਨੂੰ ਫੀਲ ਹੁੰਦਾ ਵੀ ਇੰਜਣ ਚੱਕਰ ਤੋੜ ਰਿਹਾ ਜੀ, ਫੇਰ ਤਾਂ ਟਰਬੋ ਲਾਉਣ ਦਾ ਫਾਇਦਾ। ਤੇ ਕਿਉਂ ਉਹਦੀ ਪਹਿਲਾਂ ਹੀ ਪਰਫਾਰਮੈਂਸ ਵਧੀਆ ਜੀ ਇੰਜਣ ਦੀ, ਫਿਰ ਤਾਂ ਮੈਨੂੰ ਨਹੀਂ ਲੱਗਦਾ ਵੀ ਲੋੜ ਹੋਊਗੀ। ਸੋ ਤਾਂ ਹੀ ਕਰਕੇ ਕੰਬਾਈਨ ਟਰਬੋ ਲਾਹੇ ਤੋਂ ਤੇਲ ਖਰਚਾ ਘਟਾ ਜਾਂਦੀ ਆ। ਸੋ ਇਹ ਵੀ ਇੱਕ ਫੈਕਟ ਹੈਗਾ। ਠੀਕ ਆ ਜੀ। ਅੱਗੇ ਆ ਗਿਆ ਵੀ ਟਰਬੋ ਕਿੰਨੇ ਚੱਕਰਾਂ ਤੇ ਐਕਟੀਵੇਟ ਹੋ ਜਾਂਦਾ। ਟਰਬੋ ਚੱਕਰਾਂ ਤੇ ਐਕਟੀਵੇਟ ਹੁੰਦਾ ਜੀ ਉੱਨੀ ਸੌ ਤੇ। ਇਹ ਇਹਨਾਂ ਨੇ ਵੀ ਜਾਣੀ ਕਰ ਕਰਾ ਕੇ ਜੇ ਦੱਸਿਆ ਵੀ ਸਾਰੇ ਟਰਬੋਆਂ ਦਾ ਵੀ ਜਾਣੀ ਇੰਨੇ ਕੁ ਚੱਕਰਾਂ ਤੇ ਐਕਟੀਵੇਟ ਹੋ ਜਾਂਦੇ ਆ ਇਹ ਕੁੱਲ ਮਿਲਾ ਕੇ। ਠੀਕ ਆ ਜੀ, ਇੱਕ ਪੁਆਇੰਟ ਇਹ ਹੋ ਗਿਆ ਆਪਣਾ। ਇੱਕ ਟਰਬੋ ਦਾ ਹੁੰਦਾ ਵੀ ਉਹ ਮੈਂ ਆਪਾਂ ਪਹਿਲਾਂ ਵੀ ਗੱਲ ਕਰ ਲਈ ਵੀ ਜਾਣੀ ਬਰਨਿੰਗ ਦੀ। ਆਪਣਾ ਜਿਵੇਂ ਲਾ ਲਓ ਤੁਸੀਂ ਵੀ ਜਿਵੇਂ ਹਸਪਤਾਲਾਂ 'ਚ ਆਪਾਂ ਨੂੰ ਉਹ ਫੁਹਾਰਾ ਜਿਹਾ ਦੇ ਦਿੰਦੇ ਆ ਨੱਕ ਤੇ ਲਾ ਲਾ ਕੇ ਹਵਾ ਲੈਣ ਨੂੰ, ਸਾਹ ਲੈਣ ਨੂੰ, ਜਿਹੜੇ ਬੰਦੇ ਨੂੰ ਸਾਹ ਹੁੰਦਾ ਉਹਨਾਂ ਨੂੰ ਪਤਾ ਹੋਊਗਾ। ਉਹਦੇ ਨਾਲ ਕੀ ਹੁੰਦਾ ਵੀ ਆਪਣਾ ਜ਼ੋਰ ਨਹੀਂ ਲੱਗਦਾ ਸਾਹ ਲੈਣ ਤੇ। ਉਹੀ ਸੇਮ ਕਨਸੈਪਟ ਟਰਬੋ ਦਾ, ਇਹਨੇ ਹਵਾ ਪਹਿਲਾਂ ਹੀ ਧੱਕ ਕੇ ਰੱਖਣੀ ਹੈ, ਇਹਨੇ ਫੁੱਲ ਬਣਾ ਕੇ ਰੱਖਣੀ ਹੈ, ਜਦ ਵਾਲ ਖੁੱਲੇ ਪਟੱਕ ਦੇਣੇ ਵਿੱਚ ਹਵਾ, ਜਦੇ ਬਰਨਿੰਗ ਇਹ ਇਹ ਇਹੀ ਚੀਜ਼ ਕਰਕੇ ਬਰਨਿੰਗ ਵਧੀਆ ਹੁੰਦੀ ਆ। ਕਿਉਂ ਕਿੱਥੇ ਤਾਂ ਇੰਜਣ ਨੇ ਆਪ ਖਿੱਚਣੀ ਹਵਾ, ਕਿੱਥੇ ਉਹਦੇ ਗੇਟ ਮੂਹਰੇ ਐਨ ਜਮਾ ਤੁੰਨੀ ਖੜੀ ਆ ਵੀ ਵਾਲ ਖੁੱਲਣ ਦੀ ਦੇਰੀ ਆ। ਠੀਕ ਆ ਜੀ, ਇੱਕ ਆਪਣਾ ਇਹ ਪੁਆਇੰਟ ਹੋ ਗਿਆ। ਸੋ ਅਗਲੇ ਪੁਆਇੰਟ ਵੱਲ ਚੱਲਦੇ ਆ ਜੀ। ਸੋ ਆਪਣਾ ਅਗਲਾ ਪੁਆਇੰਟ ਆ ਗਿਆ ਜੀ। ਚਲੋ ਇਹ ਤਾਂ ਆਪਾਂ ਵੀ ਵੈਸੇ ਤਾਂ ਅਗਲੀ ਵੀਡੀਓ 'ਚ ਕਰ ਦਾਂਗੇ ਆਪਾਂ, ਉਹ ਜਿਹੜੀ ਆਪਾਂ ਸੁਪਰ ਚਾਰਜਰ ਤੇ ਟਰਬੋ ਦਾ ਆਪਾਂ ਦੋਵਾਂ ਦਾ ਕਰਕੇ ਕੰਪੈਰੀਜ਼ਨ ਉਹ ਵੀਡੀਓ ਕਰਨੀ ਆ ਆਪਾਂ ਵੀ, ਇਹ ਪੁਆਇੰਟ ਉਹਦੇ 'ਚ ਵੀ ਕਰ ਦਾਂਗੇ, ਚਲੋ ਕੋਈ ਚੱਕਰ ਨਹੀਂ, ਪਰ ਦੱਸ ਦਿੰਦਾ ਮੈਂ ਵੀ ਜਾਣੀ ਇਹ ਟਰਬੋ ਨਾ ਥੋੜਾ ਜਿਹਾ ਲੈਗ ਕਰਦਾ ਹੁੰਦਾ। ਲੈਗ ਮਤਲਬ ਵੀ ਜਿਵੇਂ ਸੁਪਰ ਕਾਰਾਂ 'ਚ ਪਤਾ ਲੱਗੂ ਆਪਾਂ ਨੂੰ, ਰੇਸਿੰਗ ਕਾਰਾਂ 'ਚ, ਉਹਦੇ ਉਹ ਇਸੇ ਚੀਜ਼ ਕਰਕੇ ਹੀ ਉਹਦੇ ਉਹਨਾਂ 'ਚ ਸੁਪਰ ਚਾਰਜਰ ਵਰਤਿਆ ਜਾਂਦਾ ਟਰਬੋ। ਇਹਦੇ 'ਚ ਥੋੜਾ ਜਿਹਾ ਲੈਗ ਮਹਿਸੂਸ ਹੁੰਦਾ ਹੀ ਹੁੰਦਾ, ਕਿਉਂਕਿ ਇਹਨੇ ਐਗਜ਼ੌਸਟ ਦੇ ਨਿਰਭਰ ਆ ਇਹ। ਜਿੰਨਾ ਟਾਈਮ ਉਧਰੋਂ ਧੱਕਾ ਨਹੀਂ ਵੱਜੂਗਾ ਟਰਬਾਈਨ ਨੇ ਨਹੀਂ ਘੁੰਮਣਾ, ਟਰਬਾਈਨ ਨੇ ਨਹੀਂ ਘੁੰਮਣਾ ਤਾਂ ਇਹਨੇ ਕੰਮ ਨਹੀਂ ਕਰਨਾ। ਠੀਕ ਹੈ ਜੀ, ਜਦ ਚੱਕਰ ਆਉਣਗੇ, ਟਰਬੋ ਦੇ ਚੱਕਰ ਬਣਨਗੇ ਤਾਂ ਇਹਨੇ ਕੰਮ ਕਰਨ ਲੱਗਣਾ। ਠੀਕ ਆ ਜੀ, ਇਹ ਥੋੜਾ ਜਿਹਾ ਲੈਗ ਹੁੰਦਾ ਇਹਦੇ 'ਚ, ਇਹ ਸਾਰਿਆਂ 'ਚ ਹੀ ਹੁੰਦਾ ਜਾਣੀ। ਸੋ ਇਹਦਾ ਇੱਕ ਮੈਂ ਪੁਆਇੰਟ ਹੋਰ ਐਡ ਕਰਦਾ ਵੀ ਜਦ ਵੀ ਜਿਹੜੇ ਮਕੈਨਿਕ ਕਹਿੰਦੇ ਆ ਵੀ ਨਾ ਤਾਂ ਗਰਮ ਨੂੰ ਬੰਦ ਕਰੋ ਇੱਕਦਮ, ਨਾ ਸਵੇਰੇ ਸਟਾਰਟ ਕਰਨ ਤੋਂ ਵੀ ਤੋਰੋ ਜਦੇ। ਠੀਕ ਆ ਜੀ, ਉਹਦਾ ਪੁਆਇੰਟ ਉਹਦਾ ਮਤਲਬ ਇਹ ਆ ਵੀ ਜਦ ਵੀ ਆਪਾਂ ਸਵੇਰੇ ਸਟਾਰਟ ਕਰਕੇ ਤੋਰਦੇ ਆ, ਜਿਹੜਾ ਉਹਦੇ 'ਚ ਆਇਲ ਜਾਣਾ ਟਰਬੋ 'ਚ ਇਹਦੀ ਸ਼ਾਫਟ ਤੇ, ਉਹ ਤੇਲ ਪਹੁੰਚਿਆ ਨਹੀਂ ਹੁੰਦਾ, ਆਪਾਂ ਪਹਿਲਾਂ ਹੀ ਤੋਰ ਲੈਂਦੇ ਆ ਜਾਂ ਰੇਸ ਮਾਰਦੇ ਆ, ਉਹਦਾ ਰੇਸ ਦਾ ਨੁਕਸਾਨ ਉਹਦੀ ਸ਼ਾਫਟ ਤੇ ਪੈਣਾ, ਉਹਦੀ ਸ਼ਾਫਟ ਨੇ ਟੁੱਟ ਜਾਣਾ। ਹੁਣ ਆ ਗਈ ਜੀ ਗੱਲ ਆਪਣੀ ਵੀ ਜਦ ਗਰਮ ਕਿਤੇ ਵਾਹ ਕੇ ਆਏ ਆਪਾਂ ਵਾਹਣ, ਆ ਕੇ ਆਪਾਂ ਟਰੈਕਟਰ ਖੜਾਉਣਾ, ਉਹਦਾ ਪੁਆਇੰਟ ਇਹ ਆ ਵੀ ਤੇਲ ਘੁੰਮੀ ਜਾ ਰਿਹਾ, ਠੀਕ ਆ ਜੀ। ਜਦ ਆਪਾਂ ਲਿਆ ਕੇ ਸਿੱਧਾ ਬੰਦ ਕਰਤਾ ਗਰਮ ਟਰੈਕਟਰ ਨੂੰ, ਉਹਦਾ ਕੀ ਹੋਣਾ? ਤੇਲ ਉਤਰਨਾ ਸ਼ੁਰੂ ਹੋ ਜਾਣਾ, ਦੁਬਾਰਾ ਵਾਪਸ ਥੱਲੇ ਜਾਣ ਲੱਗ ਜਾਣਾ ਤੇਲ। ਉਹਦੇ ਨਾਲ ਹੋਣਾ ਕੀ ਆ ਵੀ ਤੁਹਾਡੀ ਸ਼ਾਫਟ ਟਰਬੋ ਦੀ ਉਹ ਠੰਡੀ ਨਹੀਂ ਹੋਈ ਹੁੰਦੀ, ਉਹ ਗਰਮ ਹੀ ਰਹਿੰਦੀ ਆ। ਉਹਦਾ ਕਰਕੇ ਉਹ ਲੋਹੇ 'ਚ ਵੀ ਜਾਣੀ ਕਮਜ਼ੋਰੀ ਵਾਂਗੂ ਆ ਜਾਂਦੀ ਆ, ਇੱਕ ਵੀ ਕਮਜ਼ੋਰੀ ਮੰਨ ਲਓ, ਕਿਉਂਕਿ ਉਹਨੇ ਨੈਚੁਰਲ ਤਰੀਕੇ ਨਾਲ ਵੀ ਤੇਲ ਘੁੰਮੀ ਜਾਣਾ ਘੁੰਮੀ ਜਾਣਾ, ਠੰਡੇ ਹੋ ਜਾਣਾ। ਜਦ ਆਪਾਂ ਬਾਅਦ ਚੋਂ ਬੰਦ ਕਰਦੇ ਆ ਤਾਂ ਉਹਦਾ ਇਹ ਪੁਆਇੰਟ ਆ ਵੀ ਉਹ ਸ਼ਾਫਟ ਆਪਣੀ ਕਦੇ ਵੀ ਖਰਾਬ ਨਹੀਂ ਹੁੰਦੀ, ਕਿਉਂਕਿ ਇਹ ਤਿੜ ਵੀ ਸਕਦੀ ਆ ਨਾ। ਸੋ ਇਹਦਾ ਪੁਆਇੰਟ ਇਹ ਆ ਜੀ। ਤੇ ਅੱਗੇ ਚੱਲਦੇ ਆ ਜੀ ਆਪਾਂ। ਇੱਕ ਮੇਰੇ ਵੀਰ ਯਾਰ ਇੰਟਰਕੂਲਰ ਜ਼ਰੂਰ ਲਵਾਓ, ਆਪਾਂ ਵੀ ਲਵਾਉਣਾ, ਆਪਣੇ ਲੱਗਿਆ ਨਹੀਂ ਹੋਇਆ। ਇਹਦੇ ਇੰਟਰਕੂਲਰ ਦਾ ਫਾਇਦਾ ਬਹੁਤ ਆ। ਤੇ ਵਿੱਚ ਬੰਦੇ ਵੀਰ ਕਹਿ ਦਿੰਦੇ ਆ ਵੀ ਇਹਦਾ ਗਰਦਾ ਗੁਰਦਾ ਬਹੁਤ ਉਹ ਆਪਣਾ ਪਰਾਲੀ ਬਹੁਤ ਫਸਦੀ ਆ। ਪਰਾਲੀ ਪਰਾਲੀ ਤਾਂ ਚਲੋ ਵੀ ਦਸ ਵੀਹ ਕੁ ਦਿਨਾਂ ਦਾ ਕੰਮ ਹੁੰਦਾ ਯਾਰ, ਸਾਰੇ ਸਾਲ ਦਾ ਆਪਾਂ ਨੂੰ ਨਜ਼ਾਰਾ ਹੀ ਆ ਉਹਦਾ। ਨਜ਼ਾਰਾ ਇਹ ਆ ਵੀ ਹਵਾ ਠੰਡੀ ਕਰਕੇ ਦੇਣੀ ਆ ਉਹਨੇ, ਉਹਦੇ ਨਾਲ ਪਰਫਾਰਮੈਂਸ ਵਧੂ ਹੀ ਵਧੂਗੀ, ਚਾਹੇ ਚੰਗਾ ਕਹਿ ਲਓ ਚਾਹੇ ਮਾੜਾ ਕਹਿ ਲਓ ਉਹਨੂੰ, ਠੀਕ ਆ ਜੀ। ਇੱਕ ਪੁਆਇੰਟ ਆ ਗਿਆ ਜੀ ਆਪਣਾ ਟਰਬੋ ਟਰਬੋ ਦੇ ਆਰਪੀਐਮ ਦਾ। ਇਹਦੇ ਇੰਨੇ ਕੁ ਜ਼ਿਆਦਾ ਹਾਈ ਹਾਈ ਆਰਪੀਐਮ ਹੁੰਦੇ ਆ ਨਾ, ਜਹਾਜ਼ ਨਾਲੋਂ, ਸੁਪਰ ਕਾਰਾਂ ਨਾਲੋਂ। ਜਹਾਜ਼ ਦਾ ਇੰਜਣ ਦੇਖ ਲਓ ਕਿੰਨਾ ਬੜਾ ਹੁੰਦਾ ਤੇ ਕਿੰਨੇ ਆਰਪੀਐਮ ਤੇ ਚੱਲਦਾ, ਉਹ ਚੀਜ਼ਾਂ ਚੱਕ ਚੱਕ ਮਾਰਦਾ ਪਿੱਛੇ, ਠੀਕ ਆ ਜੀ। ਉਹਦੇ ਨਾਲੋਂ ਵੀ ਤੇਜ਼ ਹੁੰਦੇ ਆ ਇਹਦੇ, ਲੱਖ ਤੋਂ ਲੈ ਕੇ ਦੋ ਢਾਈ ਲੱਖ ਆਰਪੀਐਮ ਤੱਕ ਟਰਬੋ ਚਲੇ ਜਾਂਦੇ ਆ ਅੱਜ ਦੇ, ਠੀਕ ਆ ਜੀ। ਇਹਦੇ ਆਰਪੀਐਮ ਦੀ ਗੱਲ ਆ ਗਈ, ਆਪਾਂ ਉਹ ਵਿੱਚ ਲੈ ਲਿਆ ਪੁਆਇੰਟ। ਤੇ ਇਹ ਵੀ ਜਾਣੀ ਜਦ ਆਪਾਂ ਰੇਟਡ ਆਰਪੀਐਮ ਤੇ ਜਦ ਚਲਾਉਂਦੇ ਆ ਤੇ ਬਹੁਤ ਜ਼ਿਆਦਾ ਚੱਕਰਾਂ ਤੇ ਹੁੰਦਾ ਟਰਬੋ, ਠੀਕ ਆ ਜੀ। ਇੱਕ ਪੁਆਇੰਟ ਇਹ ਹੋ ਗਿਆ ਆਪਣਾ। ਇੱਕ ਆ ਗਈ ਜੀ ਗੱਲ ਆਪਣੀ ਵੀ ਮੇਰੇ ਨਵੇਂ ਵੀਰ ਜਿੰਨੇ ਵੀ ਟਰਬੋ ਲਾਉਣ ਦੇ ਸ਼ੌਕੀਨ ਆ, ਉਹ ਕੀ ਕਰਦੇ ਆ ਨਾ, ਟਰਬੋ ਵੀ ਜਾਣੀ ਆਪਾਂ ਤਾਂ ਚਲੋ ਇੱਥੇ ਮੋਰਾ ਕੱਢ ਲਿਆ ਸੀ, ਇੱਥੇ ਆ ਇਹਦਾ ਆ ਗਿਆ ਜੀ ਪਹਿਲਾਂ ਵਾਲਾ ਆ, ਇੰਨਾ ਫਰਕ ਪੈ ਗਿਆ ਵੀ ਜਾਣੀ ਇੰਨਾ ਪਿੱਛੇ ਹੋ ਗਿਆ ਸੀ, ਠੀਕ ਆ ਜੀ। ਇਹਦਾ ਹੁਣ ਜੇ ਆਪਾਂ ਮੰਨ ਲਓ ਵੀ ਬਾਹਰ ਇੱਧਰ ਨੂੰ ਕੱਢ ਕੇ ਲਾਉਨੇ ਆ ਵੀ ਮੋੜ ਘੋੜ ਜੇ ਪਾ ਤੇ ਵੀ ਜੇ ਜਾਣੀ ਤੁਹਾਡੇ ਬੈਂਡ ਤਿੰਨ ਚਾਰ ਬੈਂਡ ਪੈਂਦੇ ਆ ਰਾਹ 'ਚ, ਉਹਦਾ ਨੁਕਸਾਨ ਹੋਣਾ ਹੀ ਹੋਣਾ। ਉਹ ਤੁਸੀਂ ਮੰਨੋ ਚਾਹੇ ਨਾ ਮੰਨੋ, ਮੇਰੀ ਗੱਲ ਦਾ ਗੁੱਸਾ ਨਾ ਕਰਿਓ। ਇੱਕ ਮੈਸੀ ਟਰੈਕਟਰ ਦੇ ਮੈਂ ਦੇਖੀ ਸੀ ਵੀਡੀਓ, ਉਹ ਵੀਰ ਨੇ ਨਾ ਤਿੰਨ ਚਾਰ ਮੋੜ ਪਾ ਕੇ ਟਰਬੋ ਲਾਇਆ ਹੋਇਆ ਸੀ। ਉਹਦੇ ਨਾਲ ਨੁਕਸਾਨ ਕੀ ਹੁੰਦਾ ਵੀਰੋ ਵੀ ਉਹਦਾ ਪ੍ਰੈਸ਼ਰ ਹੀ ਨਹੀਂ ਬਣਨਾ, ਉਹਦਾ ਪ੍ਰੈਸ਼ਰ ਕਦੇ ਵੀ ਨਹੀਂ ਬਣਨਾ। ਉਹ ਪ੍ਰੈਸ਼ਰ ਉਹਦਾ ਤਾਂ ਹੀ ਬਣਨਾ ਜੇ ਟਰਬੋ ਆਪਣਾ ਪੈਪ ਸਿੱਧਾ ਹੋਊਗਾ। ਇਹਦੇ ਦੇਖ ਲਓ ਹੁਣ ਇੱਕ ਮੋੜ ਆ, ਆਹ ਦੇਖ ਲਓ ਇੱਕ ਬੈਂਡ ਆ ਗਿਆ, ਬਾਕੀ ਕੋਈ ਬੈਂਡ ਨਹੀਂ ਹੈਗਾ। ਜੇ ਆਪਾਂ ਐਗਜ਼ੌਸਟ 'ਚ ਤਿੰਨ ਚਾਰ ਮੋੜ ਪਾਵਾਂਗੇ, ਉਹਦਾ ਨੁਕਸਾਨ ਇਹੀ ਆ ਵੀ ਆਪਣਾ ਪ੍ਰੈਸ਼ਰ ਨਹੀਂ ਸਹੀ ਬਣਨਾ, ਪ੍ਰੈਸ਼ਰ ਨਹੀਂ ਸਹੀ ਬਣਨਾ ਤਾਂ ਪਰਫਾਰਮੈਂਸ ਸਹੀ ਨਹੀਂ ਆਉਣੀ ਉਹਦੀ ਫਿਰ, ਠੀਕ ਆ ਜੀ। ਇੱਕ ਪੁਆਇੰਟ ਆਪਣਾ ਇਹ ਹੋ ਗਿਆ। ਏਅਰ ਕਲੀਨਰ ਵੱਲ ਵੀ ਨਾ ਪਾਓ ਜ਼ਿਆਦਾ ਮੋੜ ਤੇ ਉਧਰ ਵੀ ਨਾ ਪਾਓ ਐਗਜ਼ੌਸਟ ਵੱਲ, ਠੀਕ ਆ ਜੀ। ਇੱਕ ਮੇਰੇ ਵੀਰਾਂ ਭਰਾਵਾਂ ਨੂੰ ਜਿਹੜਿਆਂ ਨੂੰ ਵੀ ਗੁੰਮਰਾਹ ਕਰਿਆ ਜਾਂਦਾ, ਠੀਕ ਆ, ਨਵੇਂ ਮੁੰਡੇ ਚਲੋ ਫਸ ਜਾਂਦੇ ਆ।
ਵੀਹ ਐਚ ਪੀ ਵਧਾਤਾ ਜੀ, ਤੀਹ ਐਚ ਪੀ ਵਧਾਤਾ ਜੀ, ਟਰਬੋ ਦਾ ਇੰਨਾ। ਵੀਰੋ, ਇੰਨਾ ਫਰਕ ਨਹੀਂ ਪੈਂਦਾ ਹੁੰਦਾ। ਟਰਬੋ ਨੇ ਸਿਰਫ ਕੀ ਕਰਨਾ, ਤੁਹਾਡੀ ਬਰਨਿੰਗ ਦਾ ਇੰਪਰੂਵ ਹੋਣਾ, ਤੁਹਾਡੀ ਬਰਨਿੰਗ ਵਧੀਆ ਹੋਊਗੀ। ਬਰਨਿੰਗ ਮਤਲਬ ਵੀ ਵਿੱਚੋਂ ਜਿਹੜਾ ਪਿਸਟਨ ਜਦ ਫਾਇਰ ਹੁੰਦਾ, ਉਹਦੇ ਵਿੱਚ ਆਕਸੀਜਨ ਦੀ ਮਾਤਰਾ ਵੱਧ ਗਈ, ਠੀਕ ਆ ਜੀ। ਤੇ ਉਹਦੇ ਨਾਲ ਕੀ ਹੋਣਾ ਵੀ ਆਪਣਾ ਟਰੈਕਟਰ ਜਿੱਥੇ ਕਿ ਚੱਕਰ ਤੋੜਦਾ, ਯਾਨੀ ਮੋੜ ਤੇ ਜਾ ਕੇ ਜਾਂ ਮਾੜੇ ਮੋਟੇ ਲਾ ਲਓ, ਮੇਰੇ ਹਿਸਾਬ ਨਾਲ ਤਾਂ ਵੀ ਚਲੋ ਵੱਧੋ ਵੱਧ ਲਾ ਲਓ ਵੀ ਚਾਰ ਪੰਜ ਕਦੇ ਏੜ ਗੇੜ ਐਚ ਪੀ ਦਾ ਫਰਕ ਪੈਂਦਾ, ਬਾਹਲਾ ਤਾਂ ਨਹੀਂ ਪੈਂਦਾ। ਜੇ ਆਪਾਂ ਹੁਣ ਝੂਠ ਬੋਲੀ ਜਾਈਏ ਵੀ ਦਸ ਐਚ ਪੀ ਦਾ ਪੈ ਗਿਆ ਜੀ, ਵੀਹ ਦਾ ਪੈ ਗਿਆ, ਇੰਨਾ ਤਾਂ ਨਹੀਂ ਮੇਰੇ ਵੀਰੋ ਪੈਂਦਾ ਹੁੰਦਾ, ਕਿਉਂਕਿ ਇਹ ਕਿਹੜਾ ਆਪਾਂ ਯਾਰ ਇੰਜਣ ਇੱਕ ਲਹਿਦਾ ਲਾਤਾ ਇਹਦੇ, ਠੀਕ ਆ ਜੀ। ਉਹੀ ਇੰਜਣ ਆ, ਬਸ ਇੱਕ ਟਰਬੋ ਲੱਗ ਜਾਣਾ, ਹਵਾ ਦੀ ਮਾਤਰਾ ਵੱਧ ਗਈ, ਉਹ ਬਰਨਿੰਗ ਦੀ ਕੁਆਲਿਟੀ ਵੱਧ ਜਾਂਦੀ ਆ, ਬਰਨਿੰਗ ਵਧੀਆ ਹੋਣ ਲੱਗ ਜਾਂਦੀ ਆ। ਹੋਰ ਇਹਦੇ 'ਚ ਕੋਈ ਐਡਾ ਤਾਂ ਨਹੀਂ ਹੈਗਾ ਵੀ ਵੀ ਬਹੁਤ ਕੁਝ ਹੋ ਗਿਆ, ਠੀਕ ਆ ਜੀ। ਇਹ ਨਾ ਮੇਰੇ ਵੀਰੋ ਯਾਰ ਗੁੰਮਰਾਹ ਕਰਿਆ ਕਰੋ ਨਵੇਂ ਮੁੰਡਿਆਂ ਨੂੰ, ਚਲੋ ਨਹੀਂ ਪਤਾ ਹੁੰਦਾ, ਤੁਸੀਂ ਕਹਿ ਕਹਿ ਕੇ ਵੇਚੀ ਜਾਂਦੇ ਹੋ ਜੀ ਵੀਹ ਐਚ ਪੀ ਵਧਾਤਾ ਜੀ, ਤੀਹ ਐਚ ਪੀ ਵਾਲਾ ਟਰਬੋ ਲਾਤਾ। ਤੁਸੀਂ ਮੈਨੂੰ ਇੱਕ ਚੀਜ਼ ਦਾ ਜਵਾਬ ਦੇ ਦਿਓ ਵੀ ਸਿਲੰਡਰ ਜਾਂ ਆਪਣਾ ਜਿਹੜਾ ਚੈਂਬਰ ਆ ਵਿੱਚ ਜਿੱਥੇ ਪਿਸਟਨ ਚੱਲਦਾ, ਤੁਸੀਂ ਉਹਦੀ ਜਗ੍ਹਾ ਤਾਂ ਨਹੀਂ ਵਧਾ ਸਕਦੇ, ਉਹ ਤਾਂ ਜਗ੍ਹਾ ਉਨੀ ਹੋਈ ਰਹਿਣੀ ਆ। ਹੁਣ ਤੁਹਾਡੇ ਆਪਣੇ ਆਪਣੇ ਅੰਦਰ ਆ ਸਾਹ, ਤੁਸੀਂ ਧੱਕ ਕੇ ਕਿੰਨਾ ਕੁ ਪਾ ਦੋਗੇ ਯਾਰ? ਜੇ ਦੇਖਿਆ ਜਾਵੇ ਕਿੰਨਾ ਕੁ ਧੱਕ ਕੇ ਪਾ ਦਾਂਗੇ ਆਪਾਂ ਹਵਾ? ਉਹ ਤਾਂ ਜਿੰਨੀ ਉਹਦੀ ਕਪੈਸਿਟੀ ਆ ਉਹਦੀ, ਉਹ ਤਾਂ ਹਵਾ ਤਾਂ ਉਨੀ ਹੋ ਜਾਣੀ ਆ, ਸਿਲੰਡਰ ਨੇ ਵੀ ਉਨਾ ਹੀ ਰਹਿਣਾ। ਉਹ ਬਸ ਇਹ ਹੋ ਜਾਂਦਾ ਵੀ ਹਵਾ ਟਰਬੋ ਹਵਾ ਧੱਕ ਕੇ ਖੜਾ ਦਿੰਦਾ ਮੂਹਰੇ ਬਾਲਾਂ ਕੋਲ, ਤੇ ਨਹੀਂ ਟਰੈਕਟਰ ਨੂੰ ਆਪ ਖਿੱਚਣਾ ਪੈਂਦੀ ਆ ਹਵਾ, ਬਸ ਉਹਦਾ ਇੰਨਾ ਕੁ ਫਰਕ ਆ। ਹਾਂ, ਪੈਂਦਾ ਫਰਕ ਤਿੰਨ ਚਾਰ ਐਚ ਪੀ ਦਾ ਪੈ ਜਾਂਦਾ, ਜ਼ਰੂਰ ਪੈ ਜਾਂਦਾ, ਇਹ ਆਪਾਂ ਚੀਜ਼ ਮੰਨਦੇ ਆ। ਬਸ ਇਹੀ ਸੀ ਜੀ ਅੱਜ ਦੇ ਅੱਜ ਦੀ ਵੀਡੀਓ, ਤੇ ਜੇ ਚੰਗੀ ਲੱਗੀ ਤਾਂ ਮੇਰੇ ਵੀਰੋ ਸ਼ੇਅਰ ਕਰ ਦਿਆ ਕਰੋ ਯਾਰ, ਸਾਡਾ ਵੀ ਹੌਸਲਾ ਵੱਧਦਾ, ਫਿਰ ਤੁਹਾਡੇ ਵਾਸਤੇ ਚੰਗੀਆਂ ਚੰਗੀਆਂ ਗਿਆਨ ਵਾਲੀਆਂ ਵੀਡੀਓ ਲੈ ਕੇ ਆਵਾਂਗੇ। ਇੱਕ ਮੈਂ ਵੀਡੀਓ ਕਰਨੀ ਆ, ਮੇਰੇ ਧਿਆਨ 'ਚ, ਮੇਰੀ ਰਿਸਰਚ ਸਾਰੀ ਡਨ ਹੋਈ ਪਈ ਆ, ਤੇ ਉਹ ਵੀਡੀਓ ਜਲਦੀ ਲੈ ਕੇ ਆਵਾਂਗੇ। ਸੁਪਰ ਚਾਰਜਰ ਤੇ ਟਰਬੋ ਸਿੰਪਲ ਆਪਣਾ ਹੋ ਗਿਆ ਜਿਹੜੇ ਆ ਚੱਲਦੇ ਆ, ਤੇ ਇੱਕ ਆਪਾਂ ਵੀਡੀਓ ਲੈ ਕੇ ਆਉਣੀ ਆ ਜੀ ਰਿਡੋਲਫ ਡੀਜ਼ਲ ਬਾਰੇ, ਜਿਨ੍ਹਾਂ ਨੇ ਡੀਜ਼ਲ ਇੰਜਨ ਦੀ ਖੋਜ ਕਰੀ ਸੀ। ਉਹ ਵੀ ਮੇਰੀ ਰਿਸਰਚ ਡਨ ਆ, ਉਹ ਵੀ ਆਪਾਂ ਜਦ ਤੁਸੀਂ ਕਹੋਗੇ, ਜੇ ਚਾਹੀਦੀ ਆ ਤਾਂ ਆਪਾਂ ਜਲਦੀ ਕਰ ਦਾਂਗੇ ਜੀ। ਤੇ ਸੁਪਰ ਚਾਰਜਰ ਵਾਲੀ ਆਪਾਂ ਵੀਡੀਓ ਜਲਦੀ ਲੈ ਕੇ ਆ ਰਹੇ ਹਾਂ। ਸਾਰੇ ਵੀਰਾਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।